ਕਿਸੇ ਰਾਜੇ ਦੇ ਘਰ ਵਿੱਚ ਬੱਚਾ ਪੈਦਾ ਨਾ ਹੋਵੇ, ਔਲਾਦ ਨਹੀਂ ਸੀ ਪੈਦਾ ਹੋ ਰਹੀ। ਉਹਨੂੰ ਕਿਸੇ ਜੋਤਸ਼ੀ ਨੇ ਦੱਸਿਆ, ਕਿਸੇ ਅਖੌਤੀ ਬਾਬੇ ਨੇ ਦੱਸਿਆ ਕਿ ਤੂੰ ਕਿਸੇ ਬੱਚੇ ਦੀ ਬਲੀ ਦੇ ਦੇ, ਕੋਈ ਬੱਚਾ ਲੈ ਆ, ਉਹਨੂੰ ਕਤਲ ਕਰੇਗਾ, ਤੇਰੇ ਘਰ ਬੱਚਾ ਪੈਦਾ ਹੋ ਜਾਏਗਾ। ਕੋਈ ਲੋੜਵੰਦ ਪਰਿਵਾਰ ਸੀ, ਉਹਨਾਂ ਨੇ ਆਪਣਾ ਬੱਚਾ ਰਾਜੇ ਨੂੰ ਵੇਚਤਾ। ਬੱਚੇ ਦੇ ਸਿਰ ਤੇ ਤਲਵਾਰ ਰੱਖਣ ਤੋਂ ਪਹਿਲਾਂ ਰਾਜਾ ਉਹਦੀ ਆਖਰੀ ਇੱਛਾ ਪੁੱਛਦਾ। ਕੋਲੇ ਵਜ਼ੀਰ ਖੜ੍ਹੇ ਨੇ, ਜਲਾਦ ਖੜ੍ਹਾ ਵੀ ਤੇਰੀ ਕੀ ਇੱਛਾ ਆਖਰੀ, ਤੂੰ ਦੱਸ ਸਕਦਾ। ਉਹ ਆਂਹਦਾ, ਮੈਨੂੰ ਰੇਤ ਲਿਆ ਕੇ ਦਿੱਤੀ ਜਾਏ, ਮੈਂ ਕੁਝ ਸਮਾਂ ਰੇਤਾ 'ਚ ਗੁਜ਼ਾਰਨਾ। ਰੇਤ ਲਿਆਂਦੀ, ਉਹਨੇ ਤਿੰਨ ਢੇਰੀਆਂ ਬਣਾ ਲਈਆਂ। ਪਹਿਲੀ ਢੇਰੀ ਬਣਾਈ, ਉਹਨੇ ਢਾਹ ਤੀ। ਦੂਜੀ ਢੇਰੀ ਬਣਾਈ ਉਹਨੇ, ਉਹ ਵੀ ਢਾਹ ਤੀ। ਤੀਜੀ ਢੇਰੀ ਜਿਹੜੀ ਬਣਾਈ, ਉਹਨੂੰ ਬਣਾ ਕੇ ਉਹਨੇ ਮੱਥਾ ਟੇਕਤਾ, ਉਹਦੇ ਅੱਗੇ ਸਜਦਾ ਕਰਤਾ। ਰਾਜਾ ਕਹਿੰਦਾ, ਖਤਮ ਤਾਂ ਤੈਨੂੰ ਕਰ ਹੀ ਦੇਣਾ ਹੈ, ਪਰ ਆਹ ਜੋ ਤੂੰ ਕੀਤਾ, ਇਹ ਕਹਾਣੀ ਤਾਂ ਦੱਸ ਵੀ ਇਹ ਦੋ ਢਾਈਆਂ ਢੇਰੀਆਂ ਤੇ ਇੱਕ ਕਿਉਂ ਰੱਖ ਲਈ? ਕਹਿੰਦਾ, ਰਾਜਾ ਜੀ, ਗੱਲ ਇਹ ਹੈ, ਪਹਿਲੀ ਜ਼ਿੰਮੇਵਾਰੀ ਬੱਚੇ ਦੀ ਮਾਂ-ਬਾਪ ਦੀ ਹੁੰਦੀ, ਉਹਨੂੰ ਪਾਲਣਾ, ਉਹਨੂੰ ਸੰਭਾਲਣਾ, ਉਹਦੀ ਪਰਵਰਿਸ਼ ਕਰਨੀ। ਤੇ ਬੱਚਾ ਸਭ ਤੋਂ ਵੱਧ ਆਸਰਾ ਆਪਣੇ ਮਾਂ-ਪਿਓ ਦਾ ਤੱਕਦਾ ਹੈ। ਭੁੱਖ ਲੱਗੇ, ਕੋਈ ਹੋਰ ਸੰਸਾਰੀ ਤਕਲੀਫ ਹੈ, ਬੰਦਾ ਮਾਂ ਵੱਲ ਨੂੰ ਭੱਜਦਾ, ਬੰਦਾ ਬਾਪ ਵੱਲ ਨੂੰ ਭੱਜਦਾ। ਜਿਵੇਂ ਭਾਈ ਗੁਰਦਾਸ ਜੀ ਨੇ ਆਖਿਆ, ਜੇ ਮਾਉ ਪੁੱਤੈ ਵਿਸ ਦੇ ਤਿਸ ਕੌਣ ਰੱਖਣਹਾਰਾ। ਜੇ ਮਾਂ ਪੁੱਤ ਨੂੰ ਮਾਰਨ ਦੀ ਵਿਉਂਤ ਬਣਾ ਲਏ ਨਾ, ਤੇ ਸੰਸਾਰ ਦੀ ਕੋਈ ਤਾਕਤ ਉਹਨੂੰ ਬਚਾ ਨਹੀਂ ਸਕਦੀ, ਕੋਈ ਰਸਤਾ ਹੀ ਨਹੀਂ ਹੈ। ਉਹਨੇ ਆਖਿਆ, ਜਿਨ੍ਹਾਂ ਜੰਮਿਆ, ਉਹਨਾਂ ਪੈਸਿਆਂ ਦੇ ਲਾਲਚ ਵਿੱਚ, ਸ਼ੋਹਰਤ ਦੀ ਭੁੱਖ ਵਿੱਚ ਆਪਣੀਆਂ ਲੋੜਾਂ ਲਈ ਮੈਨੂੰ ਮੌਤ ਦੇ ਮੂੰਹ 'ਚ ਘੱਲਿਆ। ਮੈਂ ਪਹਿਲੀ ਢੇਰੀ ਉਹਨਾਂ ਦੀ ਵੀ ਢਾਹ ਤੀ, ਨਹੀਂ ਯਕੀਨ ਰਿਹਾ ਉਹਨਾਂ ਤੇ ਵੀ। ਉਹ ਕਹਿੰਦਾ ਵੀ ਦੂਜੀ ਢੇਰੀ ਫਿਰ ਕਿਉਂ ਢਾਈ? ਉਹਨੇ ਆਖਿਆ, ਅਕਸਰ ਹਾਰਿਆ ਮਨੁੱਖ ਬੰਦਾ ਰਾਜੇ ਕੋਲੇ ਆਉਂਦਾ, ਫਰਿਆਦ ਕਰਦਾ, ਮੇਰੇ ਨਾਲ ਅਨਿਆਂ ਹੋ ਰਿਹਾ, ਤੁਸੀਂ ਪਰਜਾਪਤੀ ਹੋ, ਰਾਜੇ ਚੂਲੀ ਨਿਆਂਵ ਕੀ ਪੜ੍ਹਿਆ ਸੱਚ ਧਿਆਨ, ਤੁਸੀਂ ਨਿਆਂ ਕਰਦੇ ਹੋ, ਪਰਜਾ ਦੇ ਰਖਵਾਲੇ ਹੋ, ਤੁਸੀਂ ਰਿਜ਼ਕ ਦਿੰਦੇ ਹੋ ਸਾਰਿਆਂ ਨੂੰ, ਸਾਰਿਆਂ ਦੀ ਹਿਫਾਜ਼ਤ ਕਰਨਾ ਤੁਹਾਡਾ ਫਰਜ਼ ਹੈ। ਹੁਣ ਇੱਥੇ ਰਾਜਾ ਹੀ ਮੇਰਾ ਖੂਨ ਦਾ ਪਿਆਸਾ ਹੈ। ਰਾਜਾ ਆਪਣੇ ਪੁੱਤ ਦੀ ਔਲਾਦ ਲਈ ਮੈਨੂੰ ਹੀ ਮੌਤ ਦੀ ਘਾਟ ਉਤਾਰਨਾ ਚਾਹੁੰਦਾ, ਮੈਂ ਤੁਹਾਡੇ ਤੋਂ ਵੀ ਉਮੀਦ ਲਾਹ ਤੀ। ਥੋਥੋਂ ਮੈਂ ਜ਼ਿੰਦਗੀ ਕਾਹਦੀ ਮੰਗਾਂ? ਤੁਹਾਡੀ ਸ਼ਰਨ ਕਾਹਦੀ ਆਵਾਂ? ਤੁਸੀਂ ਤੇ ਖੁਦ ਲੈ ਕੇ ਆਏ ਹੋ ਮੈਨੂੰ ਮਾਰਨ ਲਈ, ਮੈਂ ਕਿੱਥੇ ਜਾਵਾਂ?
ਰਾਜਾ ਕਹਿੰਦਾ ਵੀ ਤੀਜੀ ਢੇਰੀ ਬਣਾ ਕੇ ਕਿਉਂ ਨਹੀਂ ਢਾਈ? ਕਹਿੰਦਾ ਆਖਰੀ ਮੇਰਾ ਭਰੋਸਾ ਹੁਣ ਅਕਾਲ ਪੁਰਖ ਵਾਹਿਗੁਰੂ ਤੇ ਹੀ ਹੈ। ਧਰ ਜੀਅਰੇ ਇੱਕ ਟੇਕ ਤੂੰ ਲਾਹ ਬਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਤੂੰ ਹੀ ਸਭ ਕੁਝ ਹੈ ਸਤਿਗੁਰੂ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਤੂੰ ਹੀ ਆਸਰਾ ਹੈ ਸਤਿਗੁਰੂ, ਅਕਾਲ ਪੁਰਖ ਵਾਹਿਗੁਰੂ ਤੂੰ ਹੀ ਆਸਰਾ। ਵਜ਼ੀਰ ਪਾਸੇ ਲੈ ਗਿਆ ਰਾਜੇ ਨੂੰ, ਕਹਿੰਦਾ ਇਹੋ ਜਿਹੇ ਨੇਕ ਨੂੰ ਮਾਰ ਕੇ ਕਿਹੜੇ ਨੇਕ ਨੂੰ ਜੰਮਣਾ? ਤੇ ਜਿਹਨੂੰ ਜਨਮ ਦੇਣ ਲਈ ਇਹ ਸਭ ਕੁਝ ਕਰ ਰਿਹਾ, ਉਹਦਾ ਜਨਮ ਹੋਣਾ ਹੈ ਕਿ ਨਹੀਂ ਹੋਣਾ ਇਹ ਵੀ ਨਹੀਂ ਪਤਾ। ਜਿਹੜਾ ਸੰਸਾਰ ਤੇ ਆਇਆ ਨਹੀਂ, ਉਹਦੀ ਆਸ ਰੱਖੀ ਬੈਠਾ ਹੈ। ਜਿਹੜਾ ਸਾਹਮਣੇ ਖਲੋਤਾ ਹੋਇਆ ਉਹਨੂੰ ਮੌਤ ਦੀ ਘਾਟ ਉਤਾਰਨਾ ਚਾਹੁੰਦਾ, ਏਦੂੰ ਸਿਆਣਾ ਪੁੱਤ ਤੇਰੇ ਘਰੇ ਪੈਦਾ ਨਹੀਂ ਹੋ ਸਕਦਾ। ਇਸੇ ਨੂੰ ਆਪਣਾ ਪੁੱਤ ਕਿਉਂ ਨਹੀਂ ਬਣਾ ਲੈਂਦਾ? ਜਿਹੜਾ ਇੰਨੀ ਉਮਰ 'ਚ ਇੰਨਾ ਸਮਝਦਾਰ ਹੈ, ਇੰਨੀ ਉਮਰ 'ਚ ਇੰਨਾ ਸਿਆਣਾ ਹੈ, ਬਾਲਕ ਹੈ, ਬਚਪਨੇ ਵਿੱਚ ਇੰਨੀਆਂ ਸਿਆਣੀਆਂ ਗੱਲਾਂ ਕਰਦਾ ਹੈ, ਵੱਡਾ ਹੋ ਕੇ ਕਿੰਨਾ ਸਮਝਦਾਰ ਹੋਏਗਾ। ਚਲੋ ਖੈਰ, ਬੱਚੇ ਦੀ ਜਾਨ ਬਚ ਗਈ। ਗੱਲ ਇਹ ਕੱਢੀ ਕਿਸੇ ਨੇ ਵੀ ਜਦੋਂ ਭਰੋਸਾ ਅਕਾਲ ਪੁਰਖ ਵਾਹਿਗੁਰੂ ਤੇ ਹੋਵੇ, ਬੰਦੇ ਦੀ ਬੇੜੀ ਬੰਨੇ ਲੱਗ ਹੀ ਜਾਂਦੀ ਹੈ। ਜੇ ਯਕੀਨ ਹੋਵੇ, ਉਹਦੀ ਜ਼ਿੰਦਗੀ ਬਚ ਗਈ।